ਆਪ ਆਪਕੇ ਨਿਰੀਖਕ ਕੇ ਹਾਜ਼ਰਾ ਸ਼ਿਮਾ ਗਾਟ ਆਹ ਥੱਕ ਗਾਟ ਜਨਰਲ ਸਟ ਸਾਮੇ ਕਿਰਿਆ ਕਰਦਾ ਜੀਵਾ ਪੰਜਾਬ ਸਰਕਾਰ ਦੇ ਹੁਕਮ ਅਨੁਸਾਰ ਸਾਨੂੰ ਇੱਥੋਂ ਦੀ ਗੁਰੂਕਿੰਨ ਅਗਲੀ ਸੇਵਾ ਮਿਲੀ ਆ ਤੇ ਉਰਗ ਵਲ ਇਨਸ਼ੋਰ ਕਿ ਜਿਹੜੇ ਇੱਥੋਂ ਦੇ ਜਨਤਾ ਦੇ ਲਈ ਅਸੀਂ ਬਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਵਚਨਬੱਧ ਹੋ ਕੇ ਉਹਨਾਂ ਦੀ ਉਹਨਾਂ ਲੋਕਾਂ ਦਾ ਜਿਹੜਾ ਰਹਿਣ ਸਹਿਣ ਆ ਤੇ ਉਹਨਾਂ ਦਾ ਜਿਹੜਾ ਰਾਤ ਨੂੰ ਜਾਂ ਦਿਨ ਦਾ ਜਿਹੜਾ ਉਹਨਾਂ ਦਾ ਹੈਗਾ ਤੋਰਾ ਫੇਰਾ ਜਾਂ ਜੋ ਵੀ ਹੈਗਾ ਉਹਨੂੰ ਸੁਖਾਵੇਂ ਤਰੀਕੇ ਨਾਲ ਅਸੀਂ ਉਹਨਾਂ ਨੂੰ ਇੱਕ ਸੁਖ ਦਈਏ ਤੇ ਕਿਸੇ ਕਿਸਮ ਦੇ ਉਹਨਾਂ ਨੂੰ ਕ੍ਰਾਈਮ ਤੋਂ ਬਾਕੀ ਨਸ਼ਿਆਂ ਤੋਂ ਹਰ ਤਰੀਕੇ ਤੋਂ ਉਹਨਾਂ ਨੂੰ ਅਸੀਂ ਰਾਹ ਦੇਣ ਦੀ ਕੋਸ਼ਿਸ਼ ਕਰਾਂਗੇ। ਬਦੌਰ ਗਰਸਡ ਅਫਸਰ ਤੋਂ ਮੈਂ ਬਟਾਰਾ ਬਡਾਲੇ ਪੋਸਟ ਰਿਆਂ ਅੱਜ ਤੋਂ 25-30 ਸਾਲ ਪਹਿਲਾਂ ਉਦੋਂ ਪਹਿਲਾਂ ਤਰਨਤਾਰਨ ਅਸੀਂ 90s ਦੇ ਵਿੱਚ ਰਹੇ ਹਾਂ ਜਦੋਂ ਐਕਸਟ੍ਰੀਮ ਟੈਰਰੋਰਿਜ਼ਮ ਹੁੰਦਾ ਸੀਗਾ ਫਿਰ ਥੋੜੇ ਸਮੇਲੇ ਲਈ ਮੈਂ ਬਾਕੀ ਦਾ ਜਿਹੜਾ ਸਮਾਂ ਹੈਗਾ ਮੇਰਾ ਪਟਿਆਲਾ ਸਾਈਡ ਪਟਿਆਲਾ ਡਿਵੀਜ਼ਨ ਦੇ ਉੱਤ ਸਾਈਡ ਦਾ ਹੈਗਾ ਸੀਗਾ ਇਸ ਤੋਂ ਇਸ ਤੋਂ ਇਮੀਡੀਏਟ ਪਹਿਲਾਂ ਮੈਂ 1.5 ਸਾਲ ਬਦੌਰਡੀਏਜੀ ਫਿਰੋਜ਼ਪੁਰ ਰਿਹਾ ਜਿਹਦੇ ਚ ਤਕਰੀਬ 350 ਕਿਲੋਮੀਟਰ ਜਿਹੜਾ ਪੰਜਾਬ ਦਾ ਇੰਟਰਨੈਸ਼ਨਲ ਬਾਰਡਰ ਪੈਂਦਾਗਾ ਤਰਨਤਾਰਨ ਫਿਰੋਜ਼ਪੁਰ ਦੇ ਫਾਜ਼ਿਲਕਾ ਕਾਫੀ ਚੈਲੈਂਜਿੰਗ ਉੱਥੇ ਜਿਹੜਾ ਡਰੱਗਸ ਦਾ ਤੇ ਹੋਰ ਸਾਰਾ ਸਿਸਟਮ ਰਿਹਾਗਾ ਉਸ ਤੋਂ ਪਹਿਲਾਂ ਮੈਂ ਬਤੌਰ ਐਸਐਸਪੀ ਤਰਨਤਰ ਨੇ ਹਾਂ ਤਰਨਤਰ ਤੋਂ ਬਾਅਦ ਫਿਰੋਜ਼ਪੁਰ ਗਿਆ ਸੀ ਤੇ ਹੁਣ ਫਿਰੋਜ਼ਪੁਰ ਤੋਂ ਬਾਅਦ ਮੇਰੀ ਜਿਹੜੀ ਇੱਥੇ ਇਹ ਜਿਹੜੀ ਪੋਸਟ ਸਾਡੇ ਜਿਹੜੇ ਸਾਡੀ ਪੁਲਿਸ ਆ ਉਹ ਪ੍ਰੋਫੈਸ਼ਨਲ ਆ ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਤਾਲਮੇਲ ਟੀਮ ਵਰਕ ਕਰਕੇ ਉਹਨਾਂ ਨੂੰ ਗਾਈਡ ਕਰਕੇ ਤੇ ਅਸੀਂ ਕੋਸ਼ਿਸ਼ ਕਰਾਂਗੇ ਹਰ ਚੀਜ਼ ਨੂੰ ਮੀਰ ਗੋਡਸ ਗ੍ਰੇਸ ਵਧੀਆ ਤਰੀਕੇ ਨਾਲ ਅਸੀਂ ਉਹਨਾਂ ਦੇ ਨਾਲ ਸੰਪੰਨ ਗੁਸਤ ਤਰੀਬ 37 ਸਾਲ ਅਸੀਂ ਇਸੇ ਪ੍ਰੋਫੈਸ਼ਨ 'ਚ ਰਹੇ ਹਾਂ ਸਾਨੂੰ ਸਾਰਾ ਹੀ ਇੱਥੋਂ ਦਾ ਸੈਂਸ 90 ਤੋਂ ਇੱਥੇ ਪੋਸਟਡ ਵੀ ਰਹੇ ਆ ਸਾਰੀ ਇਹਨਾਂ ਦੇ ਸਾਰੇ ਹਿਸਾਬ ਦਾ ਹੈਗਾ ਅਸੀਂ ਕੋਈ ਹੋਪ ਥਰ ਗੋਡਸ ਗ੍ਰੇਸ ਅਸੀਂ ਵਧੀਆ ਵੈਸਟ ਪਰਫਾਰਮ ਕਰਾਂਗੇ ਤੇ ਸਾਰੀਆਂ ਤਰੀਕਾਂ ਨੂੰ ਭਾਵੇਂ ਚੈਲੰਜ ਹੈਗਾ ਕੋਈ ਸ਼ੱਕ ਨਹੀਂ ਹੈ ਪਰ ਇਦਾਂ ਦੀ ਵੀ ਗੱਲ ਨਹੀਂ ਸਾਡੀ ਜਿਹੜੀ ਪ੍ਰੋਫੈਸ਼ਨਲਿਜ਼ਮ ਆ ਜਿਹੜੀ ਬਹੁਤ ਸਟਰੋਂਗ ਹੈਗੀ ਆ ਉਹ ਪ੍ਰੋਫੈਸ਼ਨਲਿਜ਼ਮ ਤੋਂ ਕੰਮ ਤੋਂ ਪੁਲਿਸ ਤੋਂ ਲੈ ਕੇ ਪ੍ਰੀਵੈਂਸ਼ਨ ਤੋਂ ਅਸੀਂ ਪ੍ਰੀਫਰੇਬਲੀ ਪ੍ਰੀਵੈਂਸ਼ਨ ਨੂੰ ਪ੍ਰੀਫਰ ਕਰਾਂਗੇ ਉਦੋਂ ਗੱਲ ਸੀ ਹਰ ਤਰੀਕੇ ਨਾਲ ਜਿਹੜਾ ਕ੍ਰਾਈਮ ਕੰਟਰੋਲ ਪਬਲਿਕ ਦੀ ਸਹੂਲਤ ਲਈ ਇਹ ਮੰਡੇਟਰੀ ਕਰਤਾ ਵੀ 9 ਤੋਂ 11 ਪ੍ਰੇਫਰੇਬਲੀ ਇੱਥੇ ਜ਼ਰੂਰ ਬੈਠੋ ਤਾਂ ਕਿ ਪਬਲਿਕ ਨੂੰ ਉਸ ਟਾਈਮ ਦਾ ਜ਼ਰੂਰ ਉਸ ਸਮਾਂ ਮਿਲ ਜਾਵੇ ਨਵੇਂ ਆਫੀਸਰਜ਼ ਨੂੰ ਕਈ ਵਾਰੀ ਕਿਤੇ ਇੱਧਰ ਡਿਊਟੀ ਉੱਧਰ ਡਿਊਟੀ ਪਬਲਿਕ ਆ ਜਾਂਦੀ ਹੈ ਪਬਲਿਕ ਨੂੰ ਵਾਪਸ ਜਾਣਾ ਪੈਂਦਾ ਪਬਲਿਕ ਦੀ ਕਨਵੀਨੀਅੰਸ ਲਈ ਕੀਤਾ ਆਦਰਵਾਇਜ਼ ਮੈਜੋਰਟੀ ਜਦੋਂ ਕੋਈ ਫੀਲਡ ਵਰਕ ਨਹੀਂ ਹੁੰਦਾ ਤੇ ਸਾਡੇ ਆਫੀਸਰਜ਼ ਦਾ ਉਹ ਦਫ਼ਤਰ ਹੀ ਹੁੰਦੇ ਨੇ ਤੇ ਹਰ ਪਬਲਿਕ ਡੀਲਿੰਗ ਨੂੰ ਅਟੈਂਡ ਕੀਤਾ ਜਾਂਦਾ ਰਿਹਾਗਾ ਤੇ ਇੱਥੇ ਵੀ ਵੀ ਵਿਲ ਇਨਸ਼ੋਰ ਨਾਤ 9 ਤੋਂ 12 ਨਾਤ 11 ਪ੍ਰੈਫਰੇਬਲੀ ਜਦੋਂ ਵੀ ਹੋਵਾਂਗੇ ਪਬਲਿਕ ਇਜ਼ ਆਲਵੇਜ਼ ਵੈਲਕਮ ਕਿਉਂਕਿ ਅਸੀਂ ਪਬਲਿਕ ਨਹੀਂ ਆ ਪਬਲਿਕ ਸਾਡੇ ਲਈ ਆ ਸਾਡੇ ਸਾਡੇ ਤੇ ਪਬਲਿਕ ਦੇ ਚ ਪਾੜਾ ਨਹੀਂ ਪੈ ਸਕਦਾ ਪਬਲਿਕ ਦਾ ਉਹ ਪਾੜਾ ਘਟਾਉਣ ਦੇ ਲਈ ਜਿਹੜਾ ਸਰਕਾਰ ਨੇ ਆਰਡਰ ਕੀਤੇ ਨੇ ਵੀ ਪਬਲਿਕ ਦੀ ਸੁਪਤ ਗਲੀ ਨੂੰ ਸੁਣਿਆ ਜਾਵੇ ਉਸ ਤਰੀਕੇ ਨੂੰ ਪ੍ਰੋਪਰਲੀ ਐਡਰੈਸ ਕੀਤਾ ਜਾਂਦਾ ਪਿਛਲੇ ਕਰੀਬ 1 ਸਾਲ ਤੋਂ ਪੰਜਾਬ ਪੁਲਿਸ ਸਾਡੇ ਡੀਜੀਪੀ ਸ਼੍ਰੀ ਗੌਰਵ ਜਾਦੂ ਦੀ ਰਹਿਨਮਾਈ ਹੇਤ ਬਹੁਤ ਸਚੱਜੇ ਤੇ ਸਿਸਟਮੈਟਿਕ ਢੰਗ ਨਾਲ ਨਸ਼ਿਆਂ ਤੇ ਜਿਹੜਾ ਕਾਬੂ ਪਾਇਆ ਗਿਆ ਕੰਪੈਰੀਟਿਵਲੀ ਬਹੁਤ ਆ ਪਰ ਜਿਹੜੀ ਕੁਝ ਲੋਕਾਂ ਦਾ ਇੱਕ ਫਾਈਨੈਂਸ਼ੀਅਲ ਏਮ ਬਣ ਜਾਂਦਾ ਉਏ ਇਹ ਕਨਸੀਕੁਐਂਸ ਨਹੀਂ ਦੇਖਦੇ ਵੀ ਉਹ ਨਸ਼ਿਆਂ ਨੂੰ ਲੈ ਕੇ ਜਿਹੜਾ ਫਾਈਨੈਂਸ਼ੀਅਲ ਇਦਾਂ ਦੀ ਕਰਦੇ ਨੇ ਕ੍ਰਾਈਮਨਲ ਥੋੜੇ-ਮੋੜੇ ਬੰਦੇ ਜਿਹੜੇ ਹੁੰਦੇ ਨੇ ਇਹ ਕੁਛ ਨਾ ਕੁ ਸਮਗਲਮਾ ਜਿਹੜੀ ਕਿਸੌਸ ਦੀ ਬਾਰਡਰ ਪਹਿਲਾਂ ਹੀ ਚੱਲੀ ਆਉਂਦੀ ਰਹੀ ਆ ਪਹਿਲਾਂ ਕਦੇ ਗੋਲਡ ਸਮਗਲ ਹੁੰਦਾ ਸੀ ਟੈਰੋਰੀਜ਼ਮ ਵੇਲੇ ਉਹ ਵੈਪਨਸ ਆ ਗਏ ਕੋਈ ਆਪੀ ਆ ਗਏ ਉਹ ਤੋਂ ਪਹਿਲਾਂ ਰੇਸ਼ਨ ਸਮਗਲ ਹੁੰਦਾ ਸੀ ਅੱਜ ਕੱਲ ਇਹ ਨਸ਼ਿਆਂ ਦਾ ਟੈਂਟ ਚੱਲ ਗਿਆ ਸਾਡਾ ਗੁਆਂਢੀ ਮੁਲਕ ਹੈਗਾ ਡੈਫੀਨਿਟਲੀ ਇਟ ਇਜ਼ ਅ 빅 ਚੈਲੰਜ ਕਿਉਂਕਿ ਉੱਥੋਂ ਉਹ ਸਪਲਾਈ ਦੇ ਕੇ ਉਹ ਸਾਡੇ ਪੰਜਾਬ ਦੇ ਜਵਾਨੀ ਨੂੰ ਪੰਜਾਬ ਦੇ ਲੋਕਾਂ ਨੂੰ ਨਸ਼ਿਆਂ ਸੇ ਗ੍ਰਸਤ ਔਰ ਕਿਸੇ ਤਰੀਕੇ ਜੋਗਾ ਕਰਨ ਲਈ ਉਹ ਕਾਬਲ ਨਹੀਂ ਹੈਗਾ ਉਹ ਇਸ ਤਰੀਕੇ ਨਾਲ ਉਹਦੀ ਕੋਸ਼ਿਸ਼ ਹੈਗੀ ਪਰ ਪੰਜਾਬ ਪੁਲਿਸ ਇਜ਼ ਵੈਰੀ ਕੰਪੀਟੈਂਟ ਪਿਛਲੇ ਸਾਲ ਦੇ ਦੌਰਾਨ ਇਹ નો ਡਾਊਟ ਇੱਕਾ ਦੋਕਾ ਉਹਨਾਂ ਨੇ ਕੀ ਮਹਿਸੂਸ ਕੀਤਾ ਉਹਨਾਂ ਦੀ ਕੋਈ ਪਰਸਨਲ ਹੋਣੀ ਹੈ ਇਦਾਂ ਦੀ ਗੱਲ ਪਰ ਆਦਰਵਾਈਜ਼ ਓਵਰ ਆਲ ਜਿਹੜਾ ਪੰਜਾਬ ਦਾ ਨਸ਼ਿਆਂ ਦਾ ਪ੍ਰਭਾਵ ਆ ਪਿਛਲੇ ਐਟ ਲੀਸਟ 8-9 10 ਮਹੀਨਿਆਂ ਤੋਂ ਸਾਡੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਬਹੁਤ ਚੰਗੇ ਤਰੀਕੇ ਨਾਲ ਉਹਦੇ ਕਾਬੂ ਪਾਇਆ ਗਿਆ ਹੈ